ਲਾ ਝੂਲਾ।
ਬਾਬਾ ਜੀ ਫੜ ਲਓ।
ਜਾ ਝੂਲਾ ਵੀ ਨਾਲੇ ਬਹਿ ਤੂੰ।
ਮੈਂ ਲਾਉਂਗਾ, ਮੈਂ ਲਾਉਂਗਾ।
ਪਹਿਲੇ ਪਾਸੇ ਨਹੀਂ ਕਰਨਾ। ਮਗਰ ਲਾ ਤੂੰ।
ਪਿੱਛੇ ਹੋ ਜਾ, ਪਿੱਛੇ ਬਾਬਾ, ਪਿੱਛੇ ਹੋ ਜਾ, ਪਿੱਛੇ।
ਹੋਰ ਵਿੱਕੀ ਮਗਰ ਲਾ।
ਮੈਂ ਪਿੱਛੇ ਹਾਂ।
ਮੰਮਾ ਜੀ, ਏਸੀ ਲਾ ਦੋ।
ਮਗਰ ਲਾ।
ਇਹ ਮੇਰਾ ਮਾਂ ਇਹ ਤੇ ਬਾਬਾ ਪਾਪਾ ਪਕਾ।
ਬਾਹਰ ਨਹੀਂ ਹਾਂ ਦੇ ਇੱਥੇ।
ਲਓ ਜੀ, ਮੂੰਹ ਕਰੋ।
ਬਸ। ਖਾ ਲਾ ਦੋ ਖਾ।
ਜੇ ਦੋ ਖਾਓ, ਇੱਕ ਖਾਓ, ਲਓ ਮੂੰਹ ਕਰੋ, ਆ ਕਰਿਆ। ਅੱਜ ਬਾਪੂ ਜੀ ਕਹਿੰਦੇ ਮੈਂ ਰੋਟੀ ਖਾਣੀ ਆ।
ਵੀ ਰੋਟੀ ਵੀ ਜ਼ਰੂਰੀ ਆ, ਹਨਾ?
ਹਫ਼ਤਾ ਹੋ ਗਿਆ ਹਨਾ ਖਾਧੀ ਨੂੰ।
ਹੋਰ।
ਹੋਰ।
ਹਫ਼ਤੇ ਬਾਅਦ ਦੁਬਾਰਾ ਰੋਟੀ ਮੰਗੀ ਆ ਇਹਨਾਂ ਨੇ।
ਚਲੋ ਵਧੀਆ।
ਉਹੀ ਤਾਂ।
ਨਹੀਂ ਤਾਂ ਮਨ ਖਾਧਾ ਵੀ ਕਿਸੇ ਨੂੰ ਚਮਚਾ।
ਹੁੰਦਾ ਕੋਈ ਵੀ ਹੈ ਮਰੀਜ਼ ਦੀ ਮਨ ਦੀ ਇੱਛਾ ਕਿ ਨਾ ਵੀ ਆਹ ਚੀਜ਼ ਚਾਹੀਦੀ ਹੈ ਮੈਨੂੰ।
ਹੋਰ।
ਸਭ ਤੋਂ ਵੱਡੀ ਗੱਲ ਆ।
ਅੱਜ ਬਣਾਈ ਤੀ ਕਾਲੇ ਛੋਲੇ ਦੀ ਸਬਜ਼ੀ, ਸਬਜ਼ੀ ਕਾਹਦੀ ਬਣਾਈ ਆ? ਆ ਕਾਲੇ ਛੋਲੇ, ਕਹਿੰਦਾ ਮੈਂ ਤਾਂ ਰੋਟੀ ਖਾਊਂਗਾ।
ਅੱਛਾ।
ਹਾਂ, ਹੋਰ।
ਲੈ।
ਉਹ ਤਾਂ 6 ਵਜੇ ਲੱਗ ਤੇ ਕਰਨ ਰੋਟੀ ਖਾਊਂਗਾ ਕਹਿੰਦਾ ਮੈਂ ਤਾਂ, ਜਦੋਂ ਚਾਹ ਪੀਤੀ ਆ। ਮੈਂ ਕੋਈ ਨਾ, ਰੋਟੀ ਖਾ ਲਿਓ।
ਆਲੂ ਭੰਨ ਕੇ ਜੀ।
ਖਾਓ ਇੱਕ ਬੁਰਕੀ ਮਸਾਂ।
ਚੱਲ ਜਿੰਨਾ ਵੀ ਖਾ ਲੈ।
ਤੇ ਇੱਕ ਬੁਰਕੀ ਖਾ ਲਿਓ, ਉਸੇ ਦੀ ਆਧਾਰ ਬਥੇਰਾ।
ਹਾਂ, ਆਧਾਰ ਹੁੰਦੇ ਨੇ ਜੀ।
ਅੱਜ ਤਾਂ ਨਹਾ ਧੋ ਲਿਆ।
ਨਹਾ ਧੋ ਕੇ ਬੁਗਲਾ ਬਣ ਗਿਆ, ਮਸਾਂ ਨਹਾਇਆ, ਬੁਰੇ ਹਾਲੀ, ਨਾ ਨਹਾਉਂਦਾ ਨਹੀਂ, ਨਹਾਉਂਦਾ ਨਹੀਂ ਕਹਿੰਦਾ ਮੈਂ। ਹਨਾ? ਹਾਂ। ਦਹੀਂ, ਦਹੀਂ ਹੈ।
ਹਾਂ, ਹਾਂ, ਦਹੀਂ।
ਖੋਲੂੰ।
ਬੁਰਕੀ ਖਿੱਚ ਲਿਆ ਕਰੋ। ਖਿੱਚ ਲਓ, ਖਿੱਚ ਲਓ। ਖੋਲਿਓ। ਦਹੀਂ ਤਾਂ ਬਥੇਰੀ ਆ। ਰੋਟੀ ਘੱਟ, ਦਹੀਂ ਜ਼ਿਆਦੇ।
ਨਹੀਂ ਹੋਰ।
ਦੇ ਮੁੰਡੇ ਨਹੀਂ ਖਾਣਾ ਕਦੇ ਫੁੱਲ ਕੁਛ ਦੇ ਕੇ ਉਹ।
ਸਾਹਿਬ।
ਫੇਰ ਕੀ ਹੋ ਗਿਆ?
ਕਿ ਫੁੱਲ ਕੁਸੁੰਦੀ ਕੇ ਚੱਬਣਾ ਕਾ ਅੰਬ।
ਹਾਂ, ਬਸ ਆਪ ਖਾ ਲੈਂਦੇ ਆ।
ਆਹੋ।
ਹਾਂ, ਮਿੱਠਾ ਹੀ ਤਾਂ ਹੁੰਦਾ।
ਨਾ।
ਮੈਂ ਵੀ ਖਾ ਲੈਂਦੀ ਆ ਉਹਦਾ।
ਹੈਂ, ਤੂੰ ਵੀ ਖਾ ਲੈ।
ਹਾਂ।
ਗਲਦਾ ਨਹੀਂ ਹੈ।
ਹਾਂ।
ਨੂੰ ਕੀ ਉਹ ਲੋਹਾ ਜੀ।
ਨਹੀਂ, ਇਹ ਤਾਂ ਕਦੇ ਉਹ ਗਲਦਾ ਨਹੀਂ ਹੈਗਾ।
ਪੋਲਾ ਦਾ ਹੁੰਦਾ।
ਹੈਂ?
ਅਸਾਂ ਮਲੀ ਵੀ ਖਾ ਲੈਂਦੇ ਤੇ।
ਹਾਂ, ਮੈਨੂੰ ਤਾਂ ਨਾਨੀ ਨੇ ਸਿਖਾਇਆ ਸੀ ਮੈਨੂੰ ਤਾਂ ਖਾਣਾ।
ਮਿੱਠਾ ਬਹੁਤ ਹੁੰਦਾ, ਪੋਲਾ, ਪਤਲਾ ਜਿਹਾ।
ਇੰਨਾ ਟੇਸਟੀ ਲੱਗਦਾ।
ਆਏ ਕਿ ਐਂ ਤਾਂ ਖਰਾਬ ਕਿੱਥੇ ਹੁੰਦਾ? ਜਿਹੜਾ ਸਾਫ਼ ਹੁੰਦਾ ਉਹ ਤਾਂ ਨਾ, ਗਲਿਆ ਹੋਇਆ ਥੋੜੀ ਖਾ।
ਉਹਦਾ ਕੇਲੇ ਦਾ ਵੀ ਖਾ ਲਿਆ ਕਰੋ, ਕੇਲੇ ਦਾ ਬੋਲ।
ਕਿਹੜਾ ਖਾਣਾ ਕਿਹੜਾ?
ਨਾ, ਕੇਲੇ ਦਾ ਨਹੀਂ, ਅੰਬ ਦਾ ਖਾ ਲੈਂਦੇ ਕੱਲਾ।
ਹਾਂਜੀ, ਸਨੀ ਜੀ, ਕੇਲੇ ਦਾ ਵੀ ਖਾ ਲਿਆ ਕਰੋ।
ਅੰਬ ਦਾ ਵੀ ਖਾ ਲੈਂਦੇ ਆ, ਐਪਲ ਦਾ ਵੀ ਖਾ ਲੈਂਦੇ ਆ, ਮੈਂਗੋ ਤੇ ਐਪਲ।
ਇੱਕ ਤਾਂ ਬੁਰਕੀ ਪਈ ਆ ਹਲੇ, ਉਹਨਾਂ ਨੂੰ ਰੱਖੋ ਮਾੜੀ।
ਡੈਡੀ ਜੀ, ਐਪਲ ਦਾ ਵੀ ਖਾ ਲੈਂਦੇ ਆ।
ਐਪਲ ਦਾ ਵੀ ਖਾ
ਹਾਂ, ਹੁਣ ਸੇਬ ਦਾ ਵੀ ਤਾਂ ਖਾਂਦੇ ਆ, ਉਹ ਤੇ ਵੀ ਤਾਂ ਸੌ ਕੁਛ ਲੱਗਿਆ ਹੋਇਆ ਹੁੰਦਾ।
ਸੇਬ ਦਾ ਹੀ ਖਾਂਦੇ ਹਾਂ, ਸੇਬ ਦਾ ਹੀ ਖਾਣੇ, ਗੱਲ ਪੱਕੀ ਆ। ਹਾਂ,
ਕਿ ਨਹੀਂ?
ਮਤਲਬ
ਸੇਬ ਦਾ ਕਰੜਾ ਹੀ ਹੁੰਦਾ ਹੈ।
ਚੀਕੂ ਦਾ ਨਹੀਂ ਖਾਂਦੇ?
ਹੂੰ।
ਉਹ ਵੀ ਤਾਂ ਹੀ ਸਿੱਟਦੇ ਆ।
ਸੇਬ ਦਾ।
ਬੇਰ ਫਲ ਤਾਂ ਕਿੰਨੇ ਉਹ ਹੁੰਦੇ ਨੇ ਵੈਸੇ।
ਅਮਰੂਦ ਦਾ ਕਿਹੜਾ ਫੁਲਕ ਲਾਉਂਦੇ ਆਪਾਂ?
ਲਾਉਣੇ ਤਾਂ ਹੁੰਦੇ ਆ ਕਦੇ ਕਦੇ।
ਹੈਂ, ਅਮਰੂਦ ਦਾ।
ਕਦੇ ਕਦੇ ਕਈ ਲੋਕ।
ਅਮਰੂਦ, ਬੇਰ ਦਾ ਨਹੀਂ ਫੁਲਕ ਲਾਉਂਦੇ, ਸੇਬ ਦਾ ਹੀ ਲਾਉਂਦੇ ਫੁਲਕ।
ਕਿੱਥੇ?
ਸੰਤਰੇ ਦਾ ਲਾਉਂਦੇ ਆ
ਹੂੰ।
ਜਾਂ ਅੰਬ ਦਾ, ਨਾਸਪਤੀ ਦਾ ਹੀ ਲਾਉਂਦੇ। ਬਹੁਤ ਫਲਾਂ ਦੇ ਫੁਲਕ ਲੈਂਦੇ ਨੇ।
ਜ਼ਿਆਦਾਤਰ ਫਲਾਂ ਦੇ ਫੁੱਲ ਉਤਰਦੀ ਹੀ ਨਹੀਂ ਹੈਗੀ।
ਹੂੰ।
ਕਦੇ ਕਦੇ ਦਹੀਂ ਨਹੀਂ ਹੈਗੀ ਬਈ।
ਕੱਲੀ ਦਹੀਂ ਲਾਉਂਗੇ ਬਸ।
ਆਲੂ ਪਾ ਲਓ।
ਲਓ ਜੀ।
ਲੈ ਛਕੋ।
ਕਰੋ ਦਹੀਂ।
ਲਿਖਾ ਲੈਣ ਦੇ, ਲਿਖਾ।
ਅੱਜ ਤਾਂ ਦਿਨ ਚ ਇਹ ਜਿੰਨਾ ਇਹ ਮੁੜ ਕੇ ਅੱਖੇ ਨਹੀਂ ਖੋਲ ਕੇ ਦਿੱਤੀ।
ਉਹ ਹੋ ਗਿਆ।
ਗ੍ਰਹਿ ਜਿਹਾ ਉੱਤਰ ਗਿਆ ਹੁੰਦਾ ਨਾ ਜਿਵੇਂ ਸਾਰਾ।
ਗੜਿਆ ਹਾਂ, ਨਹਾ ਕੇ।
ਹੌਲਾ ਜਿਹਾ ਹੋ ਗਿਆ ਸਰੀਰ।
ਹੋਰ ਮਗਰ ਬਾਬਾ ਕਹਿੰਦਾ ਵੀ ਦਾੜੀ ਬੰਨ ਕੇ ਰੱਖਿਆ ਕਰੋ, ਕਹਿੰਦਾ ਨਹੀਂ ਤੁਸੀਂ।
ਬਾਏ। ਮੈਂ ਪਾਤੀ ਤੀ ਪਰਸੋਂ ਚੌਥੇ ਰਾਵੜ।
ਹਾਂ, ਖੋਲਦੀ ਕਹਿੰਦਾ ਹੈ।
ਖੋਲਤੀ ਜਦੀ ਥੋੜੇ ਟਾਈਮ ਬਾਅਦ। ਹੋਰ ਮਹਾ ਬਾਲ ਜੇ ਉੱਡੀ ਜਾਂਦੇ ਨੇ ਨਾ।
ਲਿਆ ਓਏ।
ਉੱਡੀ ਜਾਂਦੇ ਨੇ ਉਹ ਵਾਲ ਜੇ ਮੂੰਹ ਚ ਗਲਾਵੇਂ ਪੈ।
ਮੈਂ ਰਾਵੜ ਬੈਂਡ ਜਿਹਾ ਪਾਤਾ ਤੀ ਪੋਲਾ ਜਿਹਾ।
ਆ ਦਹੀਂ ਲਿਆ ਓਏ।
ਦਹੀਂ ਆ, ਦਹੀਂ ਆ, ਦਹੀਂ ਆ।
ਦਹੀਂ ਆ। ਆਲੂ ਪਾਤਾ ਵਿੱਚ ਥੋੜਾ ਜਿਹਾ, ਸਵਾਦ ਜਿਹਾ ਆਜੂਗਾ ਮਹਾ।
ਆਲੂ ਨਾਲ ਕਰਾਰਾ ਜਿਹਾ ਹੋ ਜਾਂਦਾ, ਗਦਾਮ ਲਾ ਕੇ ਰੱਖਿਆ ਕਰੋ ਨਾਲੇ।
ਕਹਿੰਦੇ ਨੀ ਤੇ ਮੂੰਹ ਕਰਾਰਾ ਜਿਹਾ ਹੋ ਜਾਂਦਾ।
ਇੱਧਰ ਹੋ, ਇੱਧਰ ਇੱਧਰ ਹੋ, ਇੱਧਰ ਇੱਧਰ ਹੈ।
ਬਾਲੀਆਂ ਬੁੜੀਆਂ ਕਹਿੰਦੀਆਂ ਨੇ, ਕਹਿੰਦੇ ਗਦਾਮ ਖੁੱਲੇ ਰੱਖਿਆ ਕਰੋ। ਲੈ ਦੱਸ,
ਬਿੱਲ ਦੱਸ।
ਭਲਾ ਖੁੱਲੇ ਤੇ ਵਾਲਾ ਹਮਕਾ ਗਦਾਮ ਦਾ ਅੜੇ ਹੋਏ ਵਧੀਆ ਲੱਗਦੇ ਨੇ।
ਜੇ ਕਹਿੰਦੇ ਪਰਮਾਤਮਾ ਨੇ ਲੈ ਕੇ ਜਾਣਾ ਹੋਊਗਾ, ਉਹ ਤਾਂ 100 ਜਿੰਦੇ ਲਾ ਲਓ।
ਹਾਂ।
ਉਹ ਵੀ ਤੋੜ ਕੇ ਲੈ ਜੂਗਾ ਵੀ ਗਦਾਮ ਖੁੱਲੇ ਨਾਲੇ ਬੰਦ ਨਾਲ ਤਾਂ।
ਹੂੰ। ਵੀ ਖੁੱਲੇ ਗਦਾਮ ਨਾਲ ਕਹਿੰਦੇ ਛੇਤੀ ਉਹ ਕਰੂਗਾ, ਦੇਖ ਕੱਲਾ ਦੇਖ ਲੈ।
ਵਹਿਮ ਨੇ ਤਾਂ ਸਾਰੇ।
ਹੂੰ।
ਤਾਂ ਹੀ ਮੈਂ ਕਹਿੰਦੀ ਆ ਵੀ ਆਪਾਂ ਲਾਉਂਦੇ ਰਹਿ ਜਾਂਦੇ, ਮੰਮੀ ਖੋਲ ਜਾਂਦੀ।
ਹੋਰ ਉਹ ਖੋਲ ਜਾਂਦੀ ਆ।
ਮੈਂ ਮੂੰਹ ਅੱਜ ਦਹੀਂ ਲਿਆ।
ਪਾਣੀ ਪਾਣੀ ਪਿਆ ਦੋ ਆ, ਦਹੀਂ ਲੈ ਲੈ। ਪਹਿਲਾਂ ਪਾਣੀ ਪਿਆ ਦੋ।
ਪਾਣੀ ਚ ਲੈ ਕੇ ਨਹੀਂ?
ਦਹੀਂ ਲੈ।
ਪਾਣੀ ਪੀ ਲੈ ਪਹਿਲਾਂ।
ਦਹੀਂ।
ਦਹੀਂ ਲਊਗਾ।
ਉਹ ਚ ਲੈ।
ਪਾਣੀ ਪਾਣੀ ਪੀ ਪਹਿਲਾਂ, ਘੁੱਟ ਪਾਣੀ ਪੀ ਲੈ।
ਪਹਿਲਾਂ ਪਾਣੀ ਲੈ।
ਦਹੀਂ ਲਿਆ ਦੇ।
ਪਾਣੀ ਪਾਣੀ ਪੀਓ ਬਈ।
ਉਹ ਲੈ ਕੇ ਨਹੀਂ ਆ? ਪਾਣੀ ਕਿੰਨੇ ਚ ਨਹੀਂ?
ਨਾ।
ਉਹ ਤਾਂ ਫੇਰ ਪੀ ਲੈਣਗੇ, ਕੋਈ ਨਾ ਬਾਅਦ ਚ।
ਆ ਦਵਾਈ ਦਾ ਗਲਾਸ ਪਾ ਲਾਂਗੇ।
ਉਹ ਤਾਂ ਪਾਇਆ ਮੇਰਾ।
ਪਾਇਆ ਹੋਇਆ, ਬਸ ਫਿਰ ਠੀਕ ਹੈ।
ਮਾਂ ਵੀ ਆਂਦੀ ਉਹ।
ਉਲਟੀਆਂ ਨਹੀਂ ਕਰਨੀਆਂ, ਹਲੇ ਦਹੀਂ ਪਈ ਆ।
ਹੂੰ। ਦੋ ਚਮਚੇ ਪਏ ਨੇ ਦਹੀਂ ਦੇ।
ਚੱਕੋ ਦੁੱਧ, ਫਿੱਕਾ ਜਿਹਾ ਦੁੱਧ ਕਹਿੰਦੇ, ਫਿੱਕਾ ਜਿਹਾ ਦੁੱਧ ਆ ਗਿਆ।
ਲਓ ਜੀ, ਕਰੋ ਮੂੰਹ।
ਆ ਗਿਆ।
ਤੁਸੀਂ
ਬਸ।
ਹੈ।
ਕਿਉਂ? ਹੱਥ ਲੈ, ਪਾਣੀ ਪੀ ਲੈ ਪਹਿਲਾਂ, ਕੁਰਲੀ ਕਰ ਲੈ ਮੂੰਹ ਚ ਪਾ ਕੇ ਪਹਿਲਾਂ।
ਹੱਥ ਲੈ। ਤੂੰ ਤਾਂ ਅੱਜ ਜਮੀ ਦੋ ਬੁਰਕੀਆਂ ਦੀ ਉਹ ਕਰਤਾ।
ਹੱਥਾਂ ਤੇ ਤਾਂ ਕੁਛ ਲਾਇਆ ਨਹੀਂ ਹੈਗਾ।
ਰੋਟੀ ਤਾਂ ਮੈਂ ਖਵਾਈ ਆ।
ਕੁਰਲੀ ਕੁਰਲੀ ਜੀ ਕਰ ਲਾ ਕੁਰਲੀ।
ਹਾਂ।
ਨਹਾ ਕੇ ਸੁਰਤ ਉਹ।
ਸੁਰਤ ਆ ਰਹੀ ਆ।
ਹਾਂ, ਨਹਾ ਕੇ ਅੱਜ ਬਾਪੂ ਜੀ ਸੁਸਤ ਹੋ ਗਏ ਨਹਾ ਕੇ, ਉਹ ਸੁਰਤ ਆ ਜਾਂਦੀ ਹੈ।
ਹੂੰ।
ਇਹਨਾਂ ਨਾ ਹੌਲਾ ਜਿਹਾ ਹੋ ਕੇ ਨੀਂਦ ਆਉਣ ਲੱਗ ਗਈ ਅੱਜ ਜ਼ਿਆਦੇ।
ਪਾਣੀ ਲਈ ਪਾ ਕੇ ਥੋੜੀ ਹੱਥਾਂ 'ਚ ਆ ਲੈ।
ਇਹ ਲਓ ਚਲੋ ਫੋਟੋ ਤੇ ਮੂਲ ਬਾਬਾ ਜੀ।
ਉਹ ਪਿਆ ਗਲਾਸ।
ਨਾ ਉਹ ਪੀਣਾ ਥੋੜਾ।
ਇਹ ਲਓ ਜੀ, ਸਾਰਾ ਵਜਨ ਤਾਂ ਮੇਰੇ ਉੱਪਰ ਰਹਿ ਕੇ ਪਿੱਛੇ।
ਥੋੜਾ ਜਿਹਾ ਪਾਣੀ ਪਾ ਲਓ ਇਹਦੇ ਵਿੱਚ। ਹੁਣ ਤਾਂ ਠੀਕ ਹੋ, ਹੁਣ ਤਾਂ ਗੱਡੀ ਹੋ ਗਈ ਕਾਇਮ।
ਸਤਿ ਸ਼੍ਰੀ ਅਕਾਲ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਜੀ ਕਹਦੇ, ਬੁਲਾਈ ਸਤਿ ਸ਼੍ਰੀ ਅਕਾਲ ਮੋਬਾਈਲ ਕਨੀ। ਸਤਿ ਸ੍ਰੀ ਅਕਾਲ, ਜਿਉਂਦੇ ਵਾਸਤੇ ਰਹੋ ਕਹਦੇ। ਠੀਕ ਹੈ ਜੀ।
ਹੂੰ।
ਦੋ ਤਿੰਨ ਦਿਨਾਂ ਬਾਅਦ।
ਮੇਰੇ ਹੱਥੋਂ ਦੋ।
ਹੱਥ ਧੋਂਦੇ ਨੇ ਹੁਣ ਤੁਹਾਡੇ। ਹਾਂ, ਪਾਣੀ ਲਿਆਉਂਦੇ ਨੇ ਪਾਣੀ।
ਹੱਥ ਪਾਣੀ ਆ ਰਿਹਾ ਜੀ।
ਦੁੱਧ ਪੀਣਾ ਦੁੱਧ?
ਨਾ ਹੁਣ ਤਾਂ ਰਹਿਣ ਦੇ ਫਿਰ ਕਿਤੇ ਹੋਰ ਨਾ ਜ਼ਿਆਦੇ ਉਹ ਤੁਹਾਨੂੰ
ਪਿਆਲੀ ਚ।
ਕਹਿ ਨੂੰ ਮੈਂ ਜਾਊ।
ਕਿਆ ਵੱਜ ਦੇ ਦੇਣ ਫਿਰ ਕਹਿ ਲੈ।
ਜ਼ਿਆਦੇ ਗੱਡੀ।
ਚਲੋ ਜੀ ਕਰੋ।
ਗੱਡੀ ਜ਼ਿਆਦੇ ਭੱਜ ਵੀ ਲੈਂਦੀ ਆ, ਫਿਰ ਇਹ ਗਰਮ ਹੋ ਜਾਂਦੀ ਆ ਛੇਤੀ ਇਹ।
ਹਾਂ, ਹੱਥ ਹੱਥ ਧੋ ਜੀ।
ਹੱਥ ਲੋ ਹੱਥ।
ਤਾਂ ਮੇਰਾ ਪਤਾ।
ਲੱਤੋਂ ਲੱਤ
ਅੱਖਾਂ ਖੋਲੋ।
ਹੱਥ ਲੋ ਪਈ।
ਐਂ ਹੋ ਗਿਆ।
ਐ ਮੂੰਹ ਕਰੋ ਜੀ, ਉੱਪਰ ਦੇਖੀ ਐ ਇਹ ਐ।
ਫੇਰ ਲਾ ਮੂੰਹ ਤੇ ਫੇਰ ਲਾ ਜਾਂ ਤੇਰੇ ਬੈਠਾ ਨਹੀਂ ਜਾਂਦਾ।
ਬਸ ਪੈਰ ਤੇ ਪੈ ਗਿਆ ਪਾਣੀ।
ਪੈਰ ਤੇ ਪੈ ਪਾਣੀ ਸੋ ਸੋ।
ਤੇ ਪਾ ਦੇ, ਕੁਛ ਨਹੀਂ ਲੱਗਿਆ ਹੈਗਾ।
ਹੋਰ ਕਰ
ਮੈਟ ਜਾ।
ਹਾਂ ਭਾਈ, ਕੁਰਲੀ ਕੁਰਲੀ ਜਾਈ ਜਵਾ ਪਾਣੀ
ਆ ਪੈਰ ਤੇ
ਯਾਰ ਹੈਗਾ।
ਪਾਈਏ ਚ
ਲੈ।
ਕੋਈ ਨਾ, ਕੋਈ ਨਾ।
ਮੂੰਹ ਤੇ ਫੇਰ ਲਾ ਤਾ ਬਸ।
ਸਰੀਰ ਚ ਇਹ
ਕੋਈ ਮੱਥੇ ਨਾ ਮਾਰੀ ਮੇਰੇ।
ਨਾ।
ਮੁੱਛਾਂ ਪੂੰਝਣੀਆਂ ਨੇ, ਕੁਰਲੀ ਕਰਨੀ ਹੈ, ਸਰਦਾਰ ਦਾ ਹੋਆ ਫਿਰ ਪੱਕਾ ਐਨ।
ਚਾਹੇ ਜਾਨ ਜਿੰਨੀ
ਲੈ
ਥੱਲੇ ਪਾ ਦੂੰ ਮੈਂ, ਲੈ।
ਮਰਜ਼ੀ ਔਖੀ ਆ।
ਹੱਥ ਲੋ ਪਈ ਹੱਥ ਤੋਂਗੇ ਫਿਰ।
ਹੱਥਾਂ 'ਚ ਪਾ ਛੱਡ ਦੇ ਬਸ, ਚੱਲ ਬਸ।
ਇਹ ਕੁਰਲੀ ਕਰਨੀ ਹੈ।
ਲੈ।
ਤੇ ਕਰ ਲੈ।
ਕੁਰਲੀਆਂ ਤਾਂ ਤਿੰਨ ਹੋ ਗਈਆਂ।
ਕੁੰਡੀ ਕਰਨੀ ਆ।
ਇਹ ਮੁੱਛਾਂ ਨੇ ਮੁੱਛਾਂ।
ਸਫਾਈ ਤਾਂ ਪੂਰੀ ਆ।
ਸਫਾਈ ਦੇ ਦਾਲ ਦੂਲ ਲੱਗੀ ਹੁੰਦੀ ਮੁੱਛਾਂ ਦੀ ਕਿਵੇਂ।
ਹੋਰ ਹੋਰ।
ਲੋ ਜੀ, ਫਿਰ ਲੋ ਮੂੰਹ ਤੇ ਸਾਰੇ ਮੂੰਹ ਤੇ ਹੱਥ।
ਵਧੀਆ ਗੱਲਾਂ ਨੇ, ਉਹ ਦੇਖਿਆ ਨਹੀਂ ਬਾਲੇ ਮੁੱਛਾਂ ਬੁੜੀਆਂ ਦੀਆਂ ਲਿਬੜੀ ਹੁੰਦਾ ਦਾੜੀ।
ਹੋਰ।
ਬਸ ਮੇਰੇ ਪੈਰ ਭਿੱਜ ਰਹੇ ਨੇ ਬਸ।
ਖਰੇ ਨੀ, ਨਾ ਤਾਂ ਕਿਤੇ ਝੁੱਗੇ ਤੇ ਨੇ, ਨਾ ਕਿਤੇ ਦਾੜੀ ਤੇ ਕਿਤੇ ਦਾਲ ਲੱਗੀ ਜਾਂ ਮੁੱਛਾਂ ਤੇ, ਨਾ
ਹਾਂ ਨਾ।
ਹੂੰ।
ਨਾ। ਲੋ ਜੀ, ਚੱਕੋ ਜੀ।
ਨਾ ਇਹ ਪੀਲੀ ਜੀ ਦਾੜੀ ਹੋਈ ਆ, ਚਿੱਟੀ।
ਪੀਲੀ ਹੋਈ ਜਵਾਂ ਦੀ। ਲੋ ਜੀ, ਚਲੋ
ਮੈਂ ਤੇਲ ਇੰਨਾ ਲਾਉਂਦੇ
ਕੜੀ।
ਪੈ ਜਾਓ ਪਰਾਂ ਜੀ।
ਨੇ।
ਹਾਂ।
ਰਗੜਦੇ ਜ਼ਿਆਦੇ ਹੁੰਦੇ ਤੇ ਪਹਿਲਾਂ ਬਾਪੂ ਜੀ
ਨਹੀਂ, ਸਰੋਂ ਦੇ ਤੇਲ ਨਾਲ ਕਹਿੰਦੇ ਦਾੜੀ ਪੀਲੀ ਹੋ ਜਾਂਦੀ, ਬਾਪੂ ਜੀ ਵੇਖੀ ਤਾਂ।
ਹੋਰ ਅੱਜ ਵੀ ਨਹਾ ਕੇ ਵੀ ਕਿਹਾ ਤੇਲ ਲਾ ਦੋ ਮੇਰੇ ਪਾਏ ਕੇ ਆ ਪੂਰਾ ਰਗੜਾ ਚਾੜਿਆ।
ਆਲੋ ਵਾਹਿਗੁਰੂ।
ਪਾ ਤਾ ਲੈ ਪੈ ਜੀ।
ਆਓ
ਖਾਧੀ ਰੋਟੀ ਰੋਟੀ।
ਪਾ ਪੈ ਨੇ ਹਾਂ।
ਹੈਂ।
ਆਲੋ।
ਲੈ ਸਾਹਿਬ ਆਪਣਾ ਵਿੱਕੀ ਫੜੀ ਇਧਰ।
ਬਸ ਦੋ ਕੁ ਬੁਰਕੀਆਂ ਹੀ ਖਾਧੀਆਂ ਨੇ। ਦਹੀਂ ਵੀ ਮਾੜੀ ਮੋਟੀ ਏ ਲਈ ਆ।
ਆ ਬਾਬਾ, ਬਾਪੂ ਨੂੰ ਪਾਣੀ ਫੜਾ, ਬਾਪੂ ਨੂੰ ਬਾਬਾ ਪਾਣੀ ਖੜ ਜਾ, ਪਾ ਦੇ।
ਆ ਜਸਨੀ, ਦੁੱਧ ਨਾ ਡੋਲ ਦੇ ਪੁੱਤ।
ਦੇਖੇ ਦੁੱਧ ਪੈ ਕੀ ਦੁੱਧ ਤੇ ਨਾ ਮਾਰੇ ਦੁੱਧ ਨੂੰ ਫਿਰ ਜਵਾਕਾਂ ਨੂੰ।
ਨਹੀਂ ਮਾਰ ਨਹੀਂ।
ਚਲੋ ਜੀ।
ਪਤਾ ਨਹੀਂ ਆਪਣੇ ਕਿਰਾਂ ਕੌਣ ਆਇਆ ਤੇ ਬੜਾ ਇੱਕ ਬਹੁਤ ਟਾਈਮ ਦੀ ਗੱਲ ਆ। ਉਹਦੇ ਭਾਈ ਕਰ ਲਿਆ ਸਾਗ, ਉਹ ਬੁੜੇ ਨੇ ਦਾਰੂ ਪੀ ਰੱਖੀ ਤੀ, ਉਹਨਾਂ ਉਹਦੀ ਮੁੱਛਾਂ 'ਚ ਲਾਇਆ ਦਾਰੂ ਚਿੱਟੀ ਹੋਈ ਮੈਂ ਲਾ ਉਹ ਲੜਕੇ ਨੂੰ ਪੀੜੀ ਕਰ ਲਈ ਵੀ ਆਪਦੇ ਉਹਨੇ।
ਹਰੀਆਂ ਆਲੀਆਂ ਹੋਣੀਆਂ।
ਇਹ ਲੈ ਯਾਰ ਦੇ ਪਤਾ ਨਹੀਂ ਕੌਣ ਸੀ ਬੁੜਾ ਆਪਣੇ, ਪਤਾ ਨੀ ਯਾਦ ਨਹੀਂ ਮੇਰੇ ਕੋਲ।
ਉਹ ਮੁਖਤਿਆਰ। ਉਹੀ।
ਹੈਂ?
ਕੱਪੜਾ ਗਿੱਲਾ ਹੋ ਗਿਆ ਓਏ।
ਕੋਈ ਨਾ ਕੋਈ ਕੁਛ ਹੁੰਦਾ ਗੱਲ ਕੀ ਲੈਣਾ ਆਪਣੇ ਘਰ ਦੇ ਕੱਪੜੇ ਨੇ, ਘਰ ਦੀ ਦੇਖਣ ਵਾਲੇ ਨੇ, ਆਪਣਾ ਕੋਈ ਉਹ ਨਹੀਂ ਹੈਗਾ ਬਗਿਆਨਾ ਬੰਦਾ।
ਉਹ ਤਾਂ ਤੌਲੀਆ ਰੱਖਿਆ ਹੋਇਆ ਤੀ। ਤੌਲੀਆ ਰੱਖਿਆ ਤੀ, ਤੌਲੀਆ ਗਿੱਲਾ ਹੋਇਆ।
ਆਪਣੇ ਦੇਖਣ ਵਾਲੇ ਵੀ ਘਰ ਦੀ ਨੇ ਬੰਦੇ।
ਹੋਰ ਸਾਰੇ ਕਹਿ ਦਿੰਦੇ ਨੇ ਬਾਪੂ ਜੀ ਨੂੰ ਰੋਜ਼ ਮਿਲਾਇਆ ਕਰੋ, ਦਿਖਾਇਆ
ਹਾਂ
ਪ੍ਰਸਾਦਾ ਕਿੰਨਾ ਖਾ ਲਿਆ ਦੇਖਾ ਬਾਪੂ ਨੂੰ ਉਧਰ, ਕਿੰਨਾ ਖਾ ਲਿਆ
ਕਰੋ।
ਹਾਂ।
ਪ੍ਰਸਾਦਾ ਉਹਨਾਂ ਨੇ?
ਬਸ ਦੋ ਕੁ ਬੁਰਕੀਆਂ ਹੀ ਖਾਂਦੇ ਨੇ।
ਕਿੰਨਾ ਖਾ ਲਿਆ ਜੀ?
ਅੱਧੀ ਚੋਂ ਵੀ ਬਸ ਆਲੇ ਦੁਆਲੇ ਜਿਹੀ
ਹੂੰ।
ਇੰਨਾ ਖਾ ਲਿਆ।
ਖਾਂਦੇ ਨੇ, ਖਾਂਦੇ ਤਾਂ
ਦੇਖਾਂ ਇਹ ਘਰਦੇ
ਇੰਨਾ ਕੁ ਖਾ ਲਿਆ
ਕਿਹੜਾ ਨੇ।
ਨੇ ਪਤਾ ਵੀ ਸਿਆਣੇ ਬੰਦੇ ਤਾਂ
ਵਾਹਿਗੁਰੂ ਚਾਵਲ ਖਾ।
ਉਹ ਜਾਂਦੇ ਆਪਣੇ ਕੋਲ
ਹੀ ਉਹ ਹੁੰਦਾ, ਸਿਆਣੇ ਬੰਦੇ ਤਾਂ ਮਕਾਈ ਉਹ ਹੁੰਦਾ।
ਹੋਰ ਹੋਰ ਇਹਨਾਂ ਦੀ ਤਾਂ ਫੇਰ ਵੀ ਬਹੁਤ ਸੰਭਾਲ ਹੋ ਰਹੀ ਆ ਜੀ, ਆਪਾਂ ਤਾਂ।
ਹਾਂ ਨਾ ਬਈ, ਸੰਭਾਲ ਕੇ ਤਾਂ ਕੋਈ ਕਸਰ ਨਹੀਂ ਹੈਗੀ।
ਘੱਟ ਮਾਰਿਆ ਕਰੋ ਓਏ।
ਹੈ
ਆਪਦੇ ਗੱਲਾਂ ਘੱਟ ਮਾਰਿਆ ਕਰੋ।
ਸਾਰਾ ਟੱਬਰ ਲਾ ਨਾਲ ਦੁਆਲੇ ਬੈਠਾ।
ਕੀ ਕਰੀਏ?
ਪੂਰਾ ਸਾਰਾ ਭਿੱਜਿਆ ਪਿਆ, ਸਾਰਾ ਭਿੱਜਿਆ ਪਿਆ ਬਾਪੂ।
ਮੜੇ ਜਿਹਾ ਪਿੱਛੇ ਨੂੰ ਕਰ ਲਈਏ ਵਿੱਕੀ।
ਕਿੱਥੇ ਪੁੱਜ ਰਿਹਾ?
ਕਿੱਥੇ ਨਹੀਂ ਪਿੱਛੇ ਹੈ ਵਾਸਤਾ ਵੀ ਨਹੀਂ।
ਉਹ ਕੁਛ ਨੀ ਭਿੱਜੇ ਹੋਏ ਹੈਗੇ। ਇਹਨਾਂ ਨੂੰ ਹੀ ਵਹਿਮ ਹੋਇਆ ਹੋਇਆ।
ਆ ਲੱਗ ਰਿਹਾ, ਆਹ ਤੋਂ ਕੁੱਤਾ ਲੱਗ ਰਿਹਾ ਬਾਪੂ।
ਨਹੀਂ, ਉਹ ਤਾਂ ਮਾੜਾ ਜਿਹਾ ਇੱਕ ਛਿੱਟਾ ਜਿਹਾ ਲੱਗਿਆ। ਉਹ ਛਿੱਟਾ ਜਿਹਾ ਲੱਗਿਆ ਤਾਂ ਮਾੜਾ ਜਿਹਾ।
ਲੋਈ ਤੇ ਲੋਈ ਕਰ ਦੋ ਹੇਠਾਂ, ਝੁੱਗਾ ਉੱਪਰ ਕਰ ਦੋ।
ਹਾਂ, ਆ ਬਾਹਰ ਹੱਥ ਬਾਹਰ ਕਰ ਲਓ।
ਲੋਈ ਕਰ ਦੋ ਥੱਲੇ ਤੇ ਕੁੱਤਾ।
ਬਈ ਅੱਜ ਤੋਂ ਗੱਪ ਕਰਤਾ ਕਰਦਾ,
ਉਹ ਗਿੱਲਾ ਉਹ
ਅੱਛਾ,
ਚੱਲ ਬਾਬਾ ਲਈ ਕਰਦੇ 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 ਇੱਥੇ।
ਹਾਂ, ਬਸ ਹੁਣ ਐ ਕਰ ਦੋ, ਐ ਕਰ ਦੋ ਬਸ।
ਚਲੋ ਬਾਬਾ ਜੀ।
ਆ ਤਾਂ ਮੜੇ ਹੁਣ ਹਵਾ 'ਚ।
ਲਓ ਜੀ।
ਏਸੀ ਲਾਈਏ, ਏਸੀ ਲਾਈਏ, ਏਸੀ ਏਸੀ ਲਾਈਏ, ਏਸੀ।
ਹਾਂ।
ਏਸੀ ਚਲਾ ਦੀਏ ਮੈਂ ਕਿਹਾ, ਜੇ ਗਰਮੀ ਆਉਂਦੀ ਆ।
ਓਏ।
ਏਸੀ ਚਲਾ ਦੀਏ।
ਲਾ ਲਾ ਓਏ।
ਹਾਂ, ਠੰਡ ਲੱਗਦੀ ਆ।
ਹਾਂ।
ਚਲੋ ਕੋਈ ਨਾ, ਤੁਹਾਡੀ ਮਰਜ਼ੀ ਆ।
ਹੂੰ
ਅੱਜ ਫੇਰ ਨਹੀਂ ਅੱਖਾਂ ਖੋਲਦਾ ਯਾਰ, ਅੱਖਾਂ ਨਹੀਂ ਅੱਜ ਫੇਰ ਨਹੀਂ ਖੋਲ ਰਿਹਾ ਬਾਪੂ।
ਹੂੰ।
ਅੱਜ ਵੀ ਕੀ ਉਹ ਆ,
ਵੀ ਕੀ ਹੁੰਦਾ ਤਾਂ ਕਦੇ ਕਈ ਵਾਰੀ ਮਰੀਜ਼ ਦਾ ਕੋਈ
ਕੀ ਹੁੰਦਾ ਬਈ ਸਿਆਣਾ ਬੰਦਾ।
ਸਰੀਰ ਹੌਲਾ ਜਿਹਾ ਹੋਇਆ ਹੋਇਆ ਨਾ, ਨੀਂਦ ਜਿਵੇਂ ਜਵਾਕ ਨੂੰ ਕਹਿੰਦੇ ਨਹਾਉਣ ਸਾਰ ਸੌਂ ਜਾਂਦਾ ਹੁੰਦਾ, ਉਹ ਕੰਮ ਇਹਨਾਂ ਦਾ।
ਜਿਹੜਾ ਮਰੀਜ਼ ਆ। ਹੂੰ।
ਉਹਦੇ ਵੀ ਤਾਂ ਸਾਰਾ ਦਿਨ ਪਏ ਰਹੇ ਤੇ ਨਹਾ ਕੇ।
ਹਾਂ, ਨਾਲੇ ਮਰੀਜ਼ ਦਾ ਤਾਂ ਬਈ ਕਦੇ ਚਿੱਤ ਕਿਵੇਂ ਹੁੰਦਾ, ਕਦੇ ਕਿਵੇਂ ਹੁੰਦਾ, ਕੋਈ ਵੀ ਹੈ ਚਾਹੇ
ਆਇਆ ਰੋਈ
ਹਾਂ।
ਮਾੜੇ ਜਿਹੇ
ਰੋਈ।
ਹੈਂ?
ਦਿੰਨੇ ਆ ਦੇਖ ਕੇ ਲੋਈ।
ਲੋਈ ਦੇ ਰਖੀ ਆ ਜੀ।
ਰੋਈ ਓਏ।
ਲੋਈ ਦੇ ਰਖੀ ਆ ਦਾਲੇ ਤੁਹਾਡੇ ਦਿੱਤੀ ਹੋਈ ਆ।
ਲਓ ਜੀ,
ਇਸੇ ਜੀ ਇਹੀ ਚੀਜ਼ ਨੂੰ ਮਰੀਜ਼ ਕਹਿੰਦੇ ਨੇ, ਇਸੇ ਗੱਲਾਂ ਨੂੰ।
ਹੋਰ ਹੋਰ।
ਮਾੜਾ ਜਿਹਾ ਚਿੱਤ ਖੁਸ਼ ਹੋਇਆ ਮਰੀਜ਼ ਦਾ ਗੱਲਾਂ ਵਧੀਆ ਲੱਗੀਆਂ ਕਰਨ।
ਆ ਲਓ ਜੀ, ਥੱਲੇ ਰੱਖ ਲਓ ਗੱਦੀ।
ਹਾਂ
ਮਾੜਾ ਜਿਹਾ ਚਿੱਤ ਨਖਰਿਆ ਹੋਇਆ ਤਾਂ ਤਾਂ ਬੋਲ ਨਹੀਂ ਚੱਲਦੇ ਕਿਸੇ ਦਾ।
ਤਾਂ ਬੋਲ ਨੀ ਚੱਲਦੇ ਭੋਰਾ ਵੀ।
ਐਂ ਆ, ਕਿਸੇ ਨੂੰ ਮਰੀਜ਼ ਆ।
ਹੋਰ।
ਚਲੋ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਭਾਈ ਇਹਨੂੰ, ਜਿਵੇਂ ਹੈਗੇ ਜੀ ਪੂਰੀ ਬੈਠਾ ਰਹੇ ਹਨਾ।
ਉਹੀ ਆ ਜੀ। ਚੱਲ ਪਹਿਲਾਂ ਨਾਲੋਂ ਤਾਂ ਬਹੁਤ ਫ਼ਰਕ ਆ।
ਇੰਨੇ ਬੈਠੇ ਦੀ ਸਹਾਰਾ ਬਣੇ ਦਾ। ਹਾਂ, ਪਹਿਲਾਂ ਦਾ ਫਰਕ ਆ ਪਹਿਲਾਂ ਦਾ।
ਜਿਸ ਹਿਸਾਬ ਨਾਲ ਡਾਕਟਰ ਨੇ ਜਵਾਬ ਦਿੱਤਾ ਤੀ ਨਾ,
ਡਾਕਟਰ ਤਾਂ ਕਰ ਗਿਆ ਸੀ ਪੂਰਾ ਕੰਮ ਉਹਦਾ।
ਹਾਂ ਜੀ, ਪਰ ਉਹ ਐ ਕਹਦੀ ਵੀ ਤੁਹਾਡੀ ਸੇਵਾ ਉਹ ਹੋ ਜੂਗੀ ਕਹਿੰਦਾ।
ਹਾਂ, ਵੀ ਕਹਿੰਦਾ ਘਰੇ ਬੇਵਾ ਕਹਿੰਦਾ ਹਾਂ।
ਵੀ ਮੇਰੇ ਵੱਲੋਂ ਤਾਂ ਬੇਵਾ। ਪਰ ਹੈਰਾਨੀ ਹੋਈ ਜਦੋਂ ਉਹਨੂੰ ਪਰਸੋਂ ਵਿੱਕੀ ਨੇ ਦੱਸਿਆ ਵੀ ਬਾਪੂ ਠੀਕ ਹੋ ਗਿਆ ਸਾਡਾ।
ਉਹ ਫਿਰ ਉਮਰ ਨੂੰ ਦੇਖ ਕੇ ਬੇਵਾ ਕਰ ਗਿਆ ਵੀ ਉਹ ਉਮਰ ਨੂੰ ਦੇਖ ਕੇ ਉਹ, ਮੈਂ ਕਿਹਾ ਉਮਰ ਨੂੰ ਦੇਖ ਕੇ ਬੇਵਾ ਕਰ ਗਿਆ ਵੀ ਮਤਲਬ ਮਸ਼ੀਨਰੀ ਦਾ ਹੁਣ ਥੋੜਾ ਥੋੜਾ ਰਹਿ ਗਿਆ, ਜਿਵੇਂ
ਹਾਂ।
ਆ ਪਿਆ ਤੜਕਾ ਪਾ।
ਆਪਾਂ ਕੋਈ ਵੀ ਚੀਜ਼ ਜਿਵੇਂ ਰੁਪਈਏ ਚੋਂ ਘਟੀ ਜਾਂਦੀ ਹੈ, ਰੁਪਈਏ ਚੋਂ 50 ਪੈਸੇ ਰਹਿ ਗਈ, ਕੋਈ ਦਿਲ ਭਾਈ ਫੜੇ ਯਾਰ
ਹੋਰ। ਹੂੰ।
ਉਮਰ ਦੇ ਹਿਸਾਬ
ਹੋਰ ਹੋਰ।
ਆਪਣਾ।
ਨਾਲ ਬੰਦਾ ਹੋ ਜਾਂਦਾ ਹੈ, ਉਮਰ ਹੋਈ ਜਾਂਦੀ ਹੈ।
ਹਾਂ ਹੈ।
ਉਮਰ ਵਧੀ ਜਾਂਦੀ ਹੈ, ਅੰਦਰੋਂ ਮਸ਼ੀਨਰੀ ਖੜੀ ਜਾਂਦੀ ਹੈ।
ਹਾਂ, ਮਸ਼ੀਨਰੀ ਖੜੀ ਹੈ।
ਹੂੰ।
ਨਾ ਮੰਨ ਗਏ ਵੀ ਬਾਪੂ ਸੋਨੇ ਚੱਲਦਾ ਕਰ ਲਿਆ।
ਹਾਂ, ਬੁੜੀਆਂ ਵੀ ਮੰਨ ਗਈਆਂ, ਬੁੜੀਆਂ ਵੀ ਹੁਣ ਹਟ ਗਈਆਂ।
ਵੀ ਠੀਕ ਹੋ ਗਏ। <laughs> <laughs>
ਲੈ ਚੱਲ ਆਪਾਂ ਨੂੰ ਕੀ ਹੋ ਫਿਰ ਵੀ ਜਦੋਂ ਮਰੀਜ਼ ਹੁੰਦਾ ਬੁੜੀਆਂ ਬੜਕਾਂ ਦੀਆਂ ਰੀਲ ਪਾਉਂਦੇ ਆ, ਉਹ ਤਾਂ ਬਸ 2 ਦਿਨਾਂ ਦਾ, ਉਹ 4 ਦਿਨਾਂ ਦਾ ਬਸ।
ਪੱਖਾ ਹਾਂ, ਥੋੜਾ ਜਿਹਾ ਵਧਾ ਦੇ। ਹੋਰ ਹੋਰ।
ਜਦੋਂ ਮਰੀਜ਼ ਠੀਕ ਹੋ ਜਾਏ ਫਿਰ ਬੁੜੀਆਂ ਦੀ ਉਹ ਹੋ ਜਾਂਦੀ ਆ ਵੀ ਕਹਿੰਦੇ ਉਹ ਤਾਂ ਬਚ ਗਿਆ।
<laughs>
ਕਿਸੇ ਦਾ ਪੱਖਾ ਆਫ ਤੇ ਹੁੰਦਾ, ਸਾਡਾ ਪੱਖਾ ਆਫ ਤੇ ਹੁੰਦਾ।
ਹਾਂ।
ਆਫ ਤੇ ਫੁੱਲ ਹੁੰਦਾ।
ਆਪ ਤੇ ਬੰਦ ਹੁੰਦਾ।
ਆਨ ਤੇ ਬੰਦ ਹੋ ਜਾਂਦਾ।
ਹੋਰ ਇੱਕ ਤੇ ਬੰਦ ਹੁੰਦਾ ਮਤਲਬ
ਪੁੱਠਾ ਸਿਸਟਮ।
ਆਫ ਤੇ ਕਰਦਾ ਮੈਂ ਅਗਲਾ ਫੁੱਲ ਭੱਜ ਲੈਂਦਾ।
ਤੇ ਫੁੱਲ ਭੱਜ ਲੈਂਦਾ ਹੈ। ਕੋਈ ਗੱਲ ਨਹੀਂ। ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਬਾਹਰ।
ਉਹ ਠੀਕ ਆ, ਬਚ ਗਏ ਹੁਣ ਤਾਂ ਐ ਕਿਆ ਕਰੋ ਬਚ ਗਏ।
ਬਚ ਗਿਆ ਬਾਈ।
ਐ ਕਿਆ ਕਰੋ ਬਚ ਗਏ, ਬੁਰ ਰਹਾ ਕਰਿਆ ਕਰੋ।
ਹੂੰ
ਹੋਰ।
ਬਚ ਗਏ।
ਸਤਿਨਾਮ ਵਾਹਿਗੁਰੂ ਕਿਹਾ ਕਰੋ। ਦੇ ਲਾ ਉਹਦੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਿਆ।
ਹਾਂ, ਸਾਰੀ ਰਾਤ ਕਰਿਆ ਉਹਦੇ ਦੇਖ ਲਾ, ਸਾਰੀ ਰਾਤ, ਸਾਰੀ ਰਾਤ।
ਸਾਰੀ ਰਾਤ ਲੱਗੇ ਰਹੇ ਦੇਖ ਲੈ।
ਹਾਲੇ ਮੈਂ ਵੀ ਸੌਂ ਜਾ ਕਰਾਂ, ਮੈਂ ਥੋੜਾ ਜਿਹਾ ਕਰਕੇ ਫਿਰ ਸੌਂ ਜਾ ਕਰਾਂ।
ਤੜ
ਜਦੋਂ ਮੈਂ ਦੇਖਿਆ ਕਰਾਂ ਉਦੋਂ ਵਾਹਿਗੁਰੂ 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 ਕਰੀ
ਹਾਂ।
ਜਦੋਂ
ਹੋਰ।
ਜਾਇਆ ਕਰਾਂ।
ਮੈਂ ਬੈਠੀ ਹੋਈ ਵੀ ਕਿੰਨੇ ਚਿਰ ਬੈਠੀ ਹੋਣੀ ਚਿਰ ਕਰੀ ਗਿਆ।
ਸਾਰੀ ਰਾਤ ਹੀ ਰਾਤ।
3 ਕੁ ਵਜੇ ਲੱਗੇ ਤੇ ਇਹ ਕਰਨ, ਸਾਰੀ ਰਾਤ ਲੰਘ ਗਈ ਤੀ।
ਸਾਰੀ ਰਾਤ ਲੰਘ ਗਈ। ਲਓ ਜੀ, ਇੱਧਰ ਹੋ ਗਿਆ ਮੈਂ। ਆਓ ਜੀ, ਆਓ ਜੀ।
ਇਹ
ਬੈਠੇ ਨਹੀਂ ਦਰ ਤੇ ਬੈਠਦੇ ਨਹੀਂ।
ਲੈ ਸਿਆਲ ਲਾ।
ਇਹਨਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਇਹਨਾਂ ਦੇ ਮੰਜੇ ਤੇ ਬੈਠੇ ਹੋ।
ਲੈ
ਮੰਜੇ ਤੇ ਨੀ ਇਹ ਕਿਸੇ ਨੂੰ ਬੈਠਣ ਦਿੰਦੇ ਆਪਦੇ ਤੇ।
ਮੈਂ ਬੈਠਾ ਤੇ ਬੈਠ ਨਹੀਂ
ਮੰਜੇ ਤੇ ਕੋਈ ਪਰਨਾ ਨਹੀਂ ਦਾ ਬੰਦੇ, ਕੋਈ ਕਮੀਜ਼ ਧਰ ਦੇ, ਉਹਦੀ ਤਾਂ ਬੰਦੇ ਚੱਕ ਕੇ ਥੱਲੇ ਛੱਡ ਦੂਗਾ, ਕਹਿੰਦਾ ਥੱਲੇ ਚੱਕਾ।
ਹੋਰ। ਜਿਵੇਂ ਹੁਣ ਆ ਮਾੜਾ ਮੋਟਾ ਤੌਲੀਆ ਰੁਮਾਲ ਪਿਆ ਇਹਨਾਂ ਦਾ, ਆਪਦਾ ਤਾਂ ਬਸ ਇੱਕ ਤੌਲੀਆ ਤੌਲੀਆ ਰੱਖਦੇ ਨੇ ਇਹ, ਬਾਕੀ ਦਾ ਸਭ ਹੇਠਾਂ ਮਾਰਦੇ ਨੇ।
ਤੇ ਮਾਰਦਾ।
ਅਕਲ ਕਾ ਨਹੀਂ ਹੋਣਾ ਚਾਹੀਦਾ।
ਜੇ ਸਾਹਿਬ ਜਸਨੀ ਦਾ ਕੱਪੜਾ ਵੀ ਧਰ ਦਿੰਦੇ ਆ ਨਾ, ਮਾੜਾ ਜਿਹਾ ਆਲਾ ਦੁਆਲਾ ਜਿਹਾ ਦੇਖ ਕੇ, ਜੇ ਊਂ ਤਾਂ ਨੀ ਕੁਛ ਕਹਿੰਦੇ, ਜੇ ਅਸੀਂ ਉਰਾਂ ਪਰਾਂ ਹੋਈਏ ਜਦੀ ਪਰਾਂ ਸਿੱਟ ਦਿੰਦੇ ਨੇ ਵੀ ਮੇਰੇ ਮੰਜੇ ਤੇ ਧਰ ਗਈਆਂ।
ਹਾਂ, ਜਿਹੜੀ ਚੀਜ਼ ਰੱਖਦਾ ਨਹੀਂ ਬੈਠੇ ਨਹੀਂ।
ਕਹਿੰਦਾ ਹੋਰ।
ਪਹਿਲੇ ਦਿਨ ਦੀ ਇਹਨੂੰ ਅਕਲ ਕਰਨੀ।
ਆਖਦਾ ਪਰ ਵਿੱਕੀ ਨੂੰ ਆਦਤ ਹੁੰਦੀ ਹੈ ਬਰਨਾ ਬੁਰਨਾ ਚੱਕ ਕੇ ਬਾਪੂ ਦੇ ਮੰਜੇ ਤੇ ਚੜ ਦਿੰਦਾ ਲਿਆ ਕੇ।
ਹਾਂ।
ਬਾਪੂ ਚੱਕਾ ਭਗਾ ਕੇ ਮਾਰਦਾ ਚੱਕ ਫਿਰ।
ਹੂੰ
ਚੱਕ ਭਗਾ ਕੇ ਮਾਰਦਾ।
ਇਹ ਕਹਿ ਦਿੰਦਾ ਵੀ ਹੋਰ ਕੋਈ ਤੁਹਾਨੂੰ ਟਿਕਾਣਾ ਨੀ ਮਿਲਦਾ ਹੈਗਾ।
ਤੇ ਕਹਿੰਦਾ ਹੋਰ ਤੁਹਾਨੂੰ ਮੰਜੀ ਨਹੀਂ ਦੇਣਾ, ਕਹਿੰਦਾ ਹੋਰ ਮੰਜੀ ਨਹੀਂ ਦੇਣਾ।
ਮੇਰੇ ਮੰਜੇ ਤੇ ਨੂੰ ਤੇ ਧਰਨ ਵਾਸਤੇ।
ਹੋਰ।
ਵਿੱਕੀ ਨਾਲ ਪਿਆਰ ਵੀ ਬਾਪੂ ਦਾ ਬਹੁਤ ਸੀ।
ਹੂੰ।
ਦਾਦਾ ਪੋਤਾ ਲੜਦੇ ਵੀ ਛੇਤੀ ਤੇ।
ਦਾਦੇ ਹੀ ਬਹੁਤ, ਦਾਦਾ ਪੋਤਾ ਲੜਦੇ ਹੀ ਬਹੁਤ ਨੇ, ਪਿਆਰ ਵੀ ਬਹੁਤ ਉਹਨਾਂ ਦਾ।
ਔਰ ਪਿਆਰ ਵੀ ਦਾਦੇ ਪੋਤੇ ਦਾ ਜ਼ਿਆਦੇ ਆ। ਦੇਖ, ਬਹਿੰਦਾ ਵੀ ਹੁਣ ਇਹੀ ਹੈ ਕੋਲੇ ਜ਼ਿਆਦੇ ਇਹਦੇ।
ਹੂੰ।
ਸਾਰਾ ਦਿਨ।
ਹੂੰ।
ਮੱਘਰ ਤਾਂ ਆ ਗਿਆ, ਫਿਰ ਬਹਿੰਦਾ ਤਾਂ ਮੱਘਰ ਵੀ ਆਇਆ, ਫਿਰ ਪਿਆਰ ਨਾਲ ਮੱਘਰ ਫਿਰ ਕਰਦਾ ਆ। ਉਹ ਤਾਂ ਆ ਗਿਆ, ਵਗ ਗਿਆ, ਆ ਗਿਆ, ਵਗ ਗਿਆ।
ਉਹ ਉੱਪਰਲੇ ਕੰਮ ਤੇ
ਉਹ ਚੱਲ
ਹੁਣ ਭਾਈ ਇਹ ਵਿਹਲਾ ਰਹਿੰਦਾ।
ਹਾਂ, ਇਹ ਵਿਹਲਾ ਹੈ ਬਾਪੂ ਤੇ ਉਹ ਭਾਈ ਉਤਲੇ ਕੰਮਾਂ ਤੇ ਆ।
ਹਾਂ, ਇਹ ਵਿਹਲਾ ਹੁੰਦਾ, ਇਹ ਕੰਮ ਧੰਦਾ ਕਰਦਾ।
ਹੁਣ ਐ ਵੀ ਸਾਰਿਆਂ ਦਾ ਬੈਠ ਕੇ ਵੀ ਨੀ ਸਰਦਾ।
ਕਰਦਾ ਹੈਗਾ ਫਿਰ।